ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ? ਤੇ ਅੱਜ ਮੈਂ ਲੈ ਕੇ ਆਈ ਬਹੁਤ ਹੀ ਸੋਹਣੇ ਸੋਹਣੇ ਤੇ ਬਹੁਤ ਹੀ ਘੱਟ ਪ੍ਰਾਈਸ ਵਿੱਚ ਸੂਟ। ਤੇ ਇਹ ਹੈਗਾ ਮਸਲੀਨ ਦਾ ਸੂਟ, ਫੁੱਲ ਵਰਕ, ਦੁਪੱਟਾ ਵੀ ਵਰਕ ਤੇ ਮਸਲੀਨ ਦਾ ਮਸਲੀਨ ਦਾ ਹੀ ਦੁਪੱਟਾ ਆ, ਫੋਰ ਸਾਈਡ ਲੈਸ ਹੈ, ਨਾਲ ਹੀ ਫੋਰ ਸਾਈਡ ਸਾਰੇ ਜਿਹੜਾ ਵਰਕ ਹੋਇਆ ਹੋਇਆ। ਤੇ ਪ੍ਰਾਈਸ ਜਿਹੜਾ, ਇਹਦੇ ਪ੍ਰਾਈਸ ਦੀ ਗੱਲ ਕਰੀਏ ਤੇ ਪ੍ਰਾਈਸ ਸਿਰਫ ਇਹਦਾ ਬਾਰਾਂ ਸੌ ਰੁਪਇਆ। ਤੇ ਸੂਟ ਜਿਹੜਾ ਬਹੁਤ ਹੀ ਸੋਹਣਾ ਤੇ ਕਲਰ ਇਹਦੇ ਵਿੱਚ ਪੰਜ ਹੈਗੇ ਆ ਤੇ ਬਹੁਤ ਹੀ ਸੋਹਣਾ ਸੂਟ ਹੈ ਜੀ। ਤੇ ਇਹ ਆ ਗਿਆ ਆਪਣਾ ਦੂਸਰਾ ਨੰਬਰ। ਇਹ ਪਾਕਿਸਤਾਨੀ ਸਟਾਈਲ ਸੂਟ ਆ ਤੇ ਨਾਲ ਹੀ ਇਹਦੇ ਵਿੱਚ ਗੋਟੇ ਦਾ ਤੇ ਮਿਰਰ ਵਰਕ ਹੋਇਆ ਹੋਇਆ ਵਾ। ਤੇ ਜੇਕਰ ਆਪਾਂ ਦੁਪੱਟੇ ਦੀ ਗੱਲ ਕਰੀਏ ਤੇ ਦੁਪੱਟਾ ਇਹਦੇ ਨਾਲ ਬਹੁਤ ਹੀ ਸੋਹਣਾ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਲੈਸਿੰਗ ਲਾ ਕੇ, ਨਾਲ ਟੇਪਿੰਗ ਲਾ ਕੇ ਜਿਹੜਾ ਦੁਪੱਟਾ ਉਹ ਬਹੁਤ ਸੋਹਣਾ ਰੈਡੀ ਕੀਤਾ ਹੋਇਆ। ਤੇ ਤੁਸੀਂ ਡਿਜ਼ਾਈਨ ਦੀ ਗੱਲ ਕਰੋ ਤੇ ਦੇਖੋ ਬਹੁਤ ਸੋਹਣਾ ਬਣਿਆ। ਤੇ ਦੁਪੱਟਾ ਵੇਖੋ ਤੁਸੀਂ, ਦੁਪੱਟਾ ਟੇਪਿੰਗ ਦੇ ਨਾਲ ਲੈਸ ਦੇ ਕੇ ਬਹੁਤ ਹੀ ਸੋਹਣਾ ਵਿੱਚ ਪੈਚ ਵਰਕ ਕਰਕੇ ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋਇਆ। ਤੇ ਜੇਕਰ ਮੈਂ ਇਹਦੇ ਪ੍ਰਾਈਸ ਦੀ ਗੱਲ ਕਰਾਂ ਤੇ ਇਹਦਾ ਪ੍ਰਾਈਸ ਹੈਗਾ ਸਿਰਫ ਦੋ ਹਜ਼ਾਰ ਰੁਪਇਆ। ਤੇ ਇਸ ਤੋਂ ਬਾਅਦ ਆ ਜਾਂਦਾ ਆਪਣਾ ਕੁੰਦਨ ਦਾ ਕੰਮ ਹੋਇਆ ਹੋਇਆ ਦੇ ਨੈਕ ਤੇ ਸਾਰੇ ਤੇ ਤੇ ਬੈਨ ਬਣਿਆ ਹੋਇਆ ਬਸ, ਤੇ ਇਹਦਾ ਆਪਾਂ ਫਿਟਿੰਗ ਹੀ ਕਰਵਾਉਣੀ ਆ। ਤੇ ਕੁੰਦਨ ਦਾ ਕੱਪ ਕੰਮ ਬਣਿਆ ਹੋਇਆ ਵਾ ਤੇ ਹਾਈ ਨੈਕ ਗਲਾ ਬਣਿਆ ਹੋਇਆ। ਦੇਖੋ ਸਹੀ ਤੁਸੀਂ, ਕੁੰਦਨ ਦਾ ਕਿੰਨਾ ਸੋਹਣਾ ਇਹਦੇ ਤੇ ਜਿਹੜਾ ਕੰਮ ਬਣਿਆ ਹੋਇਆ ਵਾ। ਤੇ ਨਾਲ ਇਹਦੇ ਬਨਾਰਸੀ ਦੁਪੱਟਾ ਆ। ਤੇ ਇਹ ਵੀ ਸੂਟ ਜਿਹੜਾ ਬਹੁਤ ਹੀ ਸੋਹਣਾ ਆ ਤੇ ਬਹੁਤ ਹੀ ਘੱਟ ਪ੍ਰਾਈਸ ਵਿੱਚ, ਇਹਦਾ ਪ੍ਰਾਈਸ ਰਹੂਗਾ ਸਿਰਫ ਸਤਾਰਾਂ ਸੌ ਰੁਪਇਆ। ਤੇ ਜਿੰਨੂੰ ਵੀ ਪਸੰਦ ਆਉਂਦੇ ਹੁਣ ਸੂਟ ਤੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੇਰੇ ਨਾਲ ਤੁਸੀਂ ਮੈਸੇਜ ਕਰਕੇ ਆਪਣੇ ਸੂਟ ਜਿਹੜੇ ਆਪਣੇ ਕੋਲ ਕੋਰੀਅਰ ਕਰਵਾ ਸਕਦੇ ਹੋ। ਸ਼ਿਪਿੰਗ ਚਾਰਜੇਸ ਬਿਲਕੁਲ ਫ੍ਰੀ ਲੈ ਰਹਿਣਗੇ। ਮਿਲਾਂਗੇ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ।